ਅੱਜ ਮਿਤੀ 2 ਨਵੰਬਰ 2025 ਨੂੰ ਜੀਐਨਐਕਸਲ ਵੱਲੋਂ ਕਾਰਪੋਰੇਟ ਸੋਸ਼ਲ ਰਿਸਪੌਂਸਿਬਿਲਟੀ ਪ੍ਰੋਗਰਾਮ ਦੇ ਅਧੀਨ ਫ੍ਰੀ ਆਈ ਚੈੱਕਅਪ ਅਤੇ ਆਪਰੇਸ਼ਨ ਕੈਂਪ ਲਗਾਇਆ ਗਿਆ ਜਿਸ ਵਿੱਚ ਆਲੇ-ਦੁਆਲੇ ਦੇ 70 ਪਿੰਡਾਂ ਦੇ ਪੇਸ਼ੈਂਟ ਉਮੀਦ ਆ ਕਿ 300 ਦੇ ਲਾਗੇ ਜਿਹੜੇ ਆਣਗੇ ਬਹੁਤ ਸਾਰੇ ਪਤਵੰਤੇ ਸੱਜਣ ਜਿਹੜੇ ਸਰਪੰਚ ਸਾਹਿਬਾਨ 20 25 ਪਿੰਡਾਂ ਦੇ ਸਰਪੰਚ ਸਾਹਿਬਾਨ ਵੀ ਆਏ ਸਾਡੇ ਜੀਐਨਏ ਐਕਸਲ ਤੋਂ ਸਾਡੇ ਸੀਨੀਅਰ ਵਾਈਸ ਪ੍ਰੈਜਿਡੈਂਟ ਸਾਹਿਬ ਫਰਦਾਦ ਸਤਵਿੰਦਰ ਸਿੰਘ ਜੀ ਜਿਨ੍ਹਾਂ ਨੇ ਅੱਜ ਮੁੱਖ ਮਹਿਮਾਨ ਦੇ ਤੌਰ ਤੇ ਸੇਵਾ ਨਵਾਈ ਔਰ ਨਾਲ ਪੀਐਸ ਨੰਦਾ ਜੀ ਅਨਲ ਕੁਮਾਰ ਜੀ ਸੁਨੀਲ ਕੁਮਾਰ ਜੀ ਹੋਰ ਸਾਰੇ 스ਨੀਤਾ ਮੈਡਮ ਜੀ ਜਿਨ੍ਹਾਂ ਨੇ ਇੱਥੇ ਪਹੁੰਚ ਕੇ ਰੌਣਕ ਬਧਾਈ ਮੈਂ ਸਾਰਿਆਂ ਦਾ ਇਸ ਮੌਕੇ ਤੇ ਸਭ ਲੋਕਾਂ ਨੂੰ ਧੰਨਵਾਦੀ ਆ ਜਿਨ੍ਹਾਂ ਨੇ ਆਪਣੇ ਕੀਮਤੀ ਟਾਈਮ ਕੱਢ ਕੇ ਇਸ ਰੌਣਕ ਨੂੰ ਵਧਾਇਆ ਸੋ ਸਰਦਾਰ ਰਣਵੀਰ ਸਿੰਘ ਜਿਹੜੇ ਸਾਡੇ ਐਮ ਡੀ ਸਾਹਿਬ ਤੇ ਕੁਲਵਿੰਦ ਸਿੰਘ ਜਿਹੜੇ ਡਾਇਰੈਕਟਰ ਸਾਹਿਬ ਉਹਨਾਂ ਨੇ ਆਪ ਖੁਦ ਆਣਾ ਸੀ ਕੁਝ ਫੈਮਿਲੀਰ ਜਿਵੇਂ ਫੋਨ ਕਰਕੇ ਹੋ ਨਹੀਂ ਆ ਸਕੇ ਉਹਨਾਂ ਦੀ ਬਦੌਲਤ ਹੀ ਅੱਜ ਜਿਹੜਾ ਇਹ ਕੈਂਪ ਲੱਗਾ ਉਹਨਾਂ ਦੀ ਸੋਚ ਸੀ ਕਿ ਆਪਾਂ ਆਪਣੇ ਇਲਾਕੇ 'ਚ ਜਿੱਥੇ ਸਾਨੂੰ ਜੂਥ ਜਿਹੜਾ ਸਾਡੀ ਜੌਬ ਕਰ ਰਿਹਾ ਸਾਡੀ ਕੰਪਨੀ ਦੇ ਵਿੱਚ ਜਿੱਥੋਂ ਦਾ ਜੂਥ ਆ ਰਿਹਾ ਉਹਨਾਂ ਪਿੰਡਾਂ ਦੇ ਵਿੱਚ ਕਿਉਂ ਨਾ ਆਪਾਂ ਇੱਕ ਕਾਰਪੋਰੇਟ ਸੋਸਾਇਲ ਰਿਸਪੌਂਸਿਬਿਲਟੀ ਅਧੀਨ ਇਹ ਸੇਵਾ ਨਿਭਾਈਏ ਸੋ ਅੱਜ ਮੈਂ ਉਹਨਾਂ ਨੂੰ ਵੀ ਲੱਖ ਲੱਖ ਵਧਾਈ ਦਿੰਦਾ ਕਿ ਉਹਨਾਂ ਨੇ ਜਿਹੜਾ ਇਹ ਸੋਚ ਸੋਚੀ ਹੀ ਉਹ ਅੱਜ ਕਾਮਯਾਬ ਹੋਏ ਆ ਥੈਂਕ ਯੂ ਵੈਰੀ ਮੱਚ ਜੀ ਐਤਵਾਰ ਨੂੰ ਭਗਾਵਾਂ ਪਿੰਡ ਵਿਖੇ ਜੀਐਨਏ ਮੈਡੀਕਲ ਅਮਲ ਦੇ ਤਰਫੋਂ ਇੱਕ ਕੈਂਪ ਆਰਗੇਨਾਈਜ਼ ਕੀਤਾ ਗਿਆ ਹੈ ਜਿਸ ਵਿੱਚ ਕਲੀਨਿਕੀ ਟੀਮ ਲੋਕੇ ਮੈਂ ਡਾਕਟਰ ਜੀਰਸਰਦੀ ਬਿਰਦੀ ਆਈ ਹਸਪਤਾਲ ਤੋਂ ਆਇਆ ਹਾਂ ਮੇਰੀ ਟੀਮ ਮੇਰਾ ਨਾਮ ਹੈ ਅਸੀਂ ਲੋੜਵੰਦ ਮਰੀਜ਼ਾਂ ਦੇ ਕਿਤੇ ਮੋਤੀਏ ਦੇ ਜਾਂ ਕਾਲੇ ਮੋਤੀਏ ਦੇ ਆਪਰੇਸ਼ਨ ਕਰਾਂਗੇ ਕਿਤੇ ਮੋਤੀਏ ਵਾਲਿਆਂ ਦੇ ਅੱਖਾਂ ਦੇ ਵਿੱਚ ਲੈਂਸ ਪਾਏ ਜਾਣਗੇ ਫ੍ਰੀ ਆਫ ਕਾਸਟ ਜੇ ਸਾਰੇ ਮਰੀਜ਼ਾਂ ਨੂੰ ਇਸ ਤਰ੍ਹਾਂ ਦੀ ਜਿਹੜੀ ਦਵਾਈ ਚਾਹੀਦੀ ਹੋਵੇਗੀ ਉਹ ਦਵਾਈ ਵੀ ਫ੍ਰੀ ਦਿੱਤੀ ਜਾਏਗੀ ਨੰਬਰ 10 ਦੇ ਉਤੇ ਜਿਹੜੇ ਮਰੀਜ਼ਾਂ ਨੂੰ ਢੇਰੇ ਦੀ ਐਲਨਕ ਦੀ ਜ਼ਰੂਰਤ ਹੈ ਕਿਉਂਕਿ ਆਮ 40 ਸਾਲ ਤੋਂ ਬਾਅਦ ਜ਼ਰੂਰਤ ਪਈ ਹੈ ਉਹਨਾਂ ਨੂੰ ਐਲਨਕ ਵੀ ਉਹਨੇ ਇੱਥੇ ਹੀ ਬਈ ਐਲਨਕ ਕੀਤੀ ਜਾਏਗੀ ਮਰੀਜ਼ਾਂ ਦੇ ਆਪਰੇਸ਼ਨ ਵਿਰਦੀ ਹਸਪਤਾਲ ਤੋਂ ਬਾਲਾ ਵਿਕੇ ਕਿ ਟਿਨਾਂਗੇ ਉੱਥੇ ਮਰੀਜ਼ਾਂ ਨੂੰ ਵਕਤ-ਵਕਤ ਡੇਟਸ ਦਿੱਤੀਆਂ ਜਾਣਗੀਆਂ ਉਸ ਦਿਨ ਮਰੀਜ਼ ਆਪਣਾ ਆਪਰੇਸ਼ਨ ਕਰਾ ਕੇ ਘਰ ਜਾਣਗੇ ਤੇ ਅਗਲੇ ਦਿਨ ਫਿਰੋਂ ਆਣਗੇ ਉਹ ਨਾਲ ਉਹ ਸਵਾਮੀ ਦਾ ਅਸੀਂ ਫ੍ਰੀ ਕੈਂਪ ਕਰਾਂਗੇ ਅਸੀਂ ਸਾਰਿਆਂ ਨੂੰ ਸ਼ੁਭਕਾਮਨਾਵਾਂ ਦਿਓ ਮੈਂ ਅਨਿਲ ਕੁਮਾਰ ਜੀਐਨਐਕਸ ਤੋਂ ਜਨਮੈਂ ਦੇ ਬੋਲ ਰਹੇ ਹੱਟ ਜੀਐਨਐਕੀ ਕੰਪਨੀ ਨੇ ਜੀਐਨਐਕਸ ਮੇਟਿਆਣਾ ਨੇ ਆਈ ਆਪਰੇਸ਼ਨ ਕੈਂਪ ਪਵਿਆਨਾ ਹੀ ਲਗਾਇਆ ਇਹ ਬੜੇ ਅੱਛੇ ਰਿਸਪਾਂਸ ਮਿਲੇ ਕਾਫੀ ਬੰਦੇ ਆਏ ਚੈੱਕ ਕਰਨ ਬੜਾ ਅੱਛਾ ਉਪਰ ਆਲਾ ਹੈ ਔਰ ਕੰਪਨੀ ਵੀ ਅੱਗੇ ਵੀ ਪਲੈਨਿੰਗ ਹੈ ਕਿ ਹੋਰ ਪਿੰਡਾਂ 'ਚ ਵੀ ਕੈਂਪੇਨਡਾ ਲਗਾਏ ਜਾਣਗੇ ਤਾਕਿ ਜਿਹੜੇ ਨੇੜੇ ਦੇ ਪਿੰਨਾਂ ਦੇ ਲੋਕਾਂ ਦੀ ਸੇਵਾ ਹੋ ਸਕੇ ਅਸੀਂ ਬਹੁਤ ਆਪਣੇ ਐਮ ਡੀ ਸਾਹਿਬ ਸਰਾਰ ਰਮਬੀਰ ਸਿੰਘ ਜੀ ਡਾਇਰੈਕਟਰ ਸਾਹਿਬ ਸਰਾਰ ਕੁਲਵਿੰਦ ਸਿੰਘ ਜੀ ਕੋ ਸਾਰੇ ਜੀਐਨਐ ਮੈਨੇਜਮੈਂਟ ਦੇ ਬਹੁਤ ਬਹੁਤ ਧੰਨਵਾਦੀ ਹੈ ਠੀਕ ਹੈ